ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਜਿਨ੍ਹਾਂ ਨੇ ਪੰਜਾਬ ਦੀ ਧਰਤੀ ਤੇ ਖਾਲਸਾ ਵਹੀਰ ਕੱਢੀਆਂ, ਇੱਕ ਜਿਹੜਾ ਆ ਉਹ ਘਟਨਾ ਹੋਈ ਸੀ ਅਜਨਾਲੇ ਥਾਣੇ ਦੀ, ਤੇ ਜਿਹੜੀ ਅਜਨਾਲੇ ਥਾਣੇ ਦੀ ਘਟਨਾ ਹੋਈ ਸੀ ਤੇ ਉਸ ਤੋਂ ਬਾਅਦ ਬੜੀ ਚਰਚਾ ਹੋਈ ਕਿ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਉੱਥੇ ਖੜਨਾ ਚਾਹੀਦਾ ਸੀ ਕਿ ਨਹੀਂ ਖੜਨਾ ਚਾਹੀਦਾ ਸੀ। ਤੇ ਇਹ ਵੀ ਗੱਲਾਂ ਚੱਲਦੀਆਂ ਰਹੀਆਂ ਵੀ ਇਹ ਖੜਿਆ ਕਿਉਂ ਗਿਆ, ਨਹੀਂ ਸੀ ਖੜਨਾ ਚਾਹੀਦਾ। ਤੇ Amritpal Ajnala row panel setup by Akal Takht Jathedar finalise report. ਜਥੇਦਾਰ giani harpreet singh ਹੋਰਾਂ ਨੇ ਇੱਕ 16 ਮੈਂਬਰੀ ਪੈਨਲ ਜਿਹੜਾ ਆ ਉਹ ਕਮੇਟੀ ਜਿਹੜੀ ਆ ਗਠਿਤ ਕੀਤੀ, ਜਿਹੜੀ ਇਹਦੇ ਬਾਰੇ ਆਪਣਾ ਸੁਝਾਅ ਦਊ ਤੇ ਆਪਣਾ ਜਿਹੜਾ ਆ ਉਹ ਦੱਸੂ ਕਿ ਲਿਜਾਣਾ ਚਾਹੀਦਾ ਕਿ ਨਹੀਂ ਲਿਜਾਣਾ ਚਾਹੀਦਾ, ਲਿਜਾਣਾ ਗਲਤ ਹੈ। ਇਹ ਸਾਰਾ ਕੁਝ ਜਿਹੜਾ ਆ ਉਹ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਸਰੂਪ ਨੂੰ ਲੈ ਕੇ, ਅਜਿਹੀਆਂ ਘਟਨਾਵਾਂ ਨੂੰ ਲੈ ਕੇ ਆਪਣੀ ਰਿਪੋਰਟ ਦਊਗਾ, ਜਿਹਦੇ ਕੋਆਰਡੀਨੇਟਰ ਸੀ ਕਰਨੈਲ ਸਿੰਘ ਜੀ ਪੀਰ ਮੁਹੰਮਦ। ਹੁਣ ਇਸ ਤੋਂ ਅੱਗੇ ਕੀ ਹੈ ਕਿ ਜਿਹੜੀ ਉਹ ਰਿਪੋਰਟ ਹੈ ਉਹ ਜਿਹੜੀ ਹੈ 12 ਮਾਰਚ ਨੂੰ, 6 ਮਾਰਚ ਨੂੰ ਕਮੇਟੀ ਬਣਦੀ ਹੈ, 12 ਮਾਰਚ ਨੂੰ ਉਹਦੀ ਰਿਪੋਰਟ ਆਉਂਦੀ ਹੈ। Ajnala row panel submits report to Akal Takht Jathedar Giani Harpreet Singh. ਇਹ ਟ੍ਰਿਬਿਊਨ ਦੀ ਨਿਊਜ਼ ਹੈ। The 16-member subcommittee formed by Akal Takht today handed over a sealed report to Jathedar Giani Harpreet Singh containing the views of different sections of the Panth whether a Sarup of Guru Granth Sahib could be carried to protest or demonstration sites. The coordinator of the subcommittee, Karnail Singh Pir Muhammad, handed over the sealed report to the Jathedar on Sunday. ਹੁਣ ਤੁਸੀਂ ਦੱਸੋ, 12 ਮਾਰਚ 2023 ਨੂੰ ਉਹ ਜਿਹੜੀ ਰਿਪੋਰਟ ਹੈ ਉਹ ਜਥੇਦਾਰ ਸਾਹਿਬ ਕੋਲੇ ਸਬਮਿਟ ਕਰ ਦਿੱਤੀ ਜਾਂਦੀ ਹੈ। ਉਸ ਸਮੇਂ ਕੌਣ ਜਥੇਦਾਰ ਸੀ? giani harpreet singh ਜੀ। ਤੇ giani harpreet singh ਜੀ ਕੀ ਕਹਿੰਦੇ ਨੇ?
ਕਿ ਮੇਰੇ ਕੋਲੇ ਕੋਈ ਪੜਤਾਲੀਆ ਰਿਪੋਰਟ ਨਹੀਂ ਆਈ। ਉਹ ਉਸ ਸਮੇਂ ਆਈ ਜਦੋਂ ਮੈਂ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਪਦਵੀ ਤੋਂ ਹਟ ਗਿਆ ਸੀ। ਹੁਣ ਤੁਸੀਂ ਦੱਸ ਦਿਓ ਕਿ ਮਾਰਚ 2023 ਚ ਜਥੇਦਾਰ ਹੈਗੇ ਸੀ ਕਿ ਨਹੀਂ ਹੈਗੇ ਸੀ? ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਮੇਰੇ ਖਿਆਲ ਜਾ ਕੇ ਅਕਤੂਬਰ ਨਵੰਬਰ 'ਚ ਲੱਥਦੇ ਨੇ 2023 ਚ। ਉਸ ਸਮੇਂ ਜਥੇਦਾਰ ਸੀ। ਆਹ ਦੁੱਖ ਬੋਲਦੇ ਕੀ ਹੈ?
ਜੀ, ਜਦੋਂ ਭਾਈ ਅੰਮ੍ਰਿਤਪਾਲ ਸਿੰਘ ਮਹਾਰਾਜ ਦਾ ਸਰੂਪ ਲੈ ਕੇ ਥਾਣੇ ਵੱਲ ਗਏ ਨਾ, ਉੱਥੇ ਜਿਹੜਾ ਘਟਨਾ ਵਾਪਰੀ ਸੀ ਅਜਨਾਲੇ ਦੇ ਵਿੱਚ, ਉਹਦੇ ਸਬੰਧ ਦੇ ਵਿੱਚ ਇੱਕ ਪੜਤਾਲ ਕਮੇਟੀ ਅਸੀਂ ਬਣਾਤੀ ਸੀ। ਸਾਨੂੰ ਕਿਹਾ ਗਿਆ ਜੀ ਦੱਸੋ ਕਿ ਇਹ ਮਰਿਆਦਾ ਅਨੁਸਾਰ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਜਿਹੜਾ ਹੈ ਉਸੇ ਲਿਜਾਣਾ ਸਹੀ ਹੈ ਜਾਂ ਨਹੀਂ ਸਹੀ ਹੈ। ਅਸੀਂ ਇੱਕ ਪੜਤਾਲੀਆ ਕਮੇਟੀ ਬਣਾਤੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ। ਉਸ ਪੜਤਾਲੀਆ ਕਮੇਟੀ ਦਾ ਮੁਖੀ ਸੀ ਸਰਦਾਰ ਕਰਨੈਲ ਸਿੰਘ ਪੀਰ ਮੁਹੰਮਦ। ਪਹਿਲੀ ਗੱਲ ਤਾਂ ਉਹ ਰਿਪੋਰਟ ਉਦੋਂ ਪੇਸ਼ ਕਰਦੇ ਨੇ ਜਦੋਂ ਮੈਂ ਅਕਾਲ ਤਖਤ ਸਾਹਿਬ ਦੀ ਜਥੇਦਾਰੀ ਤੋਂ ਮੈਨੂੰ ਫੜ ਕਰ ਦਿੱਤਾ ਗਿਆ ਸੀ। ਤੇ ਦੂਜੀ ਗੱਲ,
ਕਿੱਡਾ ਵੱਡਾ ਝੂਠ ਯਾਰ ਵੀ ਤੁਹਾਡੇ ਕੋਲੇ ਰਿਪੋਰਟ ਸਬਮਿਟ ਕੀਤੀ ਆ, ਮਾਰਚ 2023 ਚ ਕੀਤੀ ਆ, ਜਿਸ ਦਿਨ ਤੁਸੀਂ ਕਮੇਟੀ ਬਣਾਉਂਦੇ ਜੇ ਇੱਕ ਹਫ਼ਤੇ ਦੇ ਵਿੱਚ ਤੁਹਾਡੇ ਕੋਲੇ ਰਿਪੋਰਟ ਆ ਜਾਂਦੀ ਆ, ਉਹ ਰਿਪੋਰਟ ਤੁਸੀਂ ਦੱਬ ਦਿੱਤੀ ਤੇ ਫਿਰ ਤੁਸੀਂ ਅੱਜ ਕਹਿੰਦੇ ਜੇ ਕਿ ਮੈਂ ਰਿਪੋਰਟ ਜਿਹੜੀ ਆਈ ਸੀ, ਜਿਹੜੀ ਮੇਰੇ ਤੇ ਦੋਸ਼ ਲਾਇਆ ਗਿਆ ਆ, ਮੈਂ ਉਸ ਰਿਪੋਰਟ ਤੇ ਕੁਝ ਨਹੀਂ ਕੀਤਾ ਜਿਹੜੀ ਤਿੰਨ ਮੈਂਬਰੀ ਕਮੇਟੀ ਨੇ ਲਾਈ ਆ। ਉਹ ਤੇ ਰਿਪੋਰਟ ਹੀ ਜਿਹੜੀ ਉਸ ਸਮੇਂ ਅਕਾਲ ਤਖਤ ਸਾਹਿਬ ਤੇ ਆਈ ਜਦੋਂ ਮੈਂ ਜਥੇਦਾਰ ਨਹੀਂ ਸੀਗਾ। ਹੁਣ ਅਗਲੀ ਗੱਲ ਜਿਹੜੀ ਹੈ ਕਿ ਜੁਲਾਈ 2022 ਦੇ ਵਿੱਚ ਭਗਵੰਤ ਮਾਨ ਜੀ ਦਾ ਦੂਜਾ ਵਿਆਹ ਹੁੰਦਾ ਹੈ। ਮੁਬਾਰਕਾਂ ਹੋਣ ਉਹਨਾਂ ਨੂੰ। ਦੋ ਤੋਂ ਪਹਿਲੋਂ ਵੀ ਚਾਰ ਜੀ ਹੋਏ ਸੀ, ਹੁਣ ਤਿੰਨ ਹੋ ਗਏ ਆ। ਹਾਂਜੀ, ਤਿੰਨ ਪਹਿਲੇ ਭਾਵੇਂ ਛੱਡਤੇ। ਤੇ ਦੂਜੇ ਵਿਆਹ ਦੇ ਉੱਤੇ ਚੰਦ ਕੀ ਚੜਿਆ ਕਿ ਸੀਐਮ ਮਾਨ ਦੇ ਵਿਆਹ ਮੌਕੇ ਹੋਈ ਮਰਿਆਦਾ ਭੰਗ, ਮੁੱਖ ਮੰਤਰੀ ਭਗਵੰਤ ਮਾਨ ਦੇ ਵਿਆਹ ਮੌਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਲੈ ਕੇ ਗੱਡੀ ਦੀ ਤਲਾਸ਼ੀ ਦਾ ਮੁੱਦਾ ਕਮੇਟੀ ਮੈਂਬਰਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ giani harpreet singh ਕੋਲ ਉਠਾਇਆ। ਆ ਵੀ ਹੈ, ਆ ABP ਸਾਂਝਾ ਦੀ ਹੈ ਜਿਹੜੀ ਮੈਂ ਤੁਹਾਨੂੰ ਪੜ੍ਹ ਕੇ ਸੁਣਾਈ। ਤੇ ਇੱਕ ਹੋਰ ਹੈ ਕਿ ਸ਼੍ਰੋਮਣੀ ਕਮੇਟੀ ਨੇ ਮੁੱਖ ਮੰਤਰੀ ਭਗਵੰਤ ਮਾਨ ਦੇ ਵਿਆਹ ਮੌਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਤਿਕਾਰ ਨੂੰ ਠੇਸ ਪਹੁੰਚਾਉਣ ਦਾ ਲਿਆ ਨੋਟਿਸ।
ਹੁਣ ਨੋਟਿਸ ਲਿਆ ਆ ਤੇ ਨੋਟਿਸ ਕੀ ਲਿਆ ਆ ਕਿ ਐਡਵੋਕੇਟ ਧਾਮੀ ਦੀ ਅਗਵਾਈ ਵਿੱਚ ਸ਼੍ਰੋਮਣੀ ਕਮੇਟੀ ਮੈਂਬਰਾਂ ਨੇ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਦਿੱਤਾ ਮੰਗ ਪੱਤਰ। ਮੰਗ ਪੱਤਰ ਕੀ ਦਿੱਤਾ ਕਿ ਭਗਵੰਤ ਮਾਨ ਦੀ ਦੂਜੀ ਸ਼ਾਦੀ ਦੇ ਸਮੇਂ ਮੁੱਖ ਮੰਤਰੀ ਨਿਵਾਸ ਦੇ ਜਿਹੜਾ ਗੇਟ ਹੈ ਉਹਦੇ ਉੱਤੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਤੇ ਉਹਦੀ ਪਾਲਕੀ ਦੀ ਤਲਾਸ਼ੀ ਲਈ ਗਈ, ਜੁੱਤੀਆਂ ਪਾ ਕੇ ਲਈ ਗਈ ਤਲਾਸ਼ੀ ਤੇ ਬੜੀ ਵੱਡੀ ਬੇਅਦਬੀ ਹੋਈ ਆ ਤੇ ਮੁੱਖ ਮੰਤਰੀ ਤੇ ਸੰਬੰਧਿਤਾਂ ਦੇ ਵਿਰੁੱਧ ਜਿਹੜੀ ਆ ਉਹ ਕਾਰਵਾਈ ਕੀਤੀ ਜਾਵੇ। ਹੁਣ Giani Harpreet Singh ਜੀ ਕੀ ਕਹਿੰਦੇ ਆ, ਪਹਿਲੀ ਤਾਂ ਗੱਲ ਤੁਹਾਨੂੰ ਉਹ ਵੀਡੀਓ ਦਿਖਾ ਦਈਏ ਜਿਹ 'ਚ ਬੇਅਦਬੀ ਹੋ ਰਹੀ ਹੈ। ਆ ਦੇਖਿਆ ਜੇ, ਆ ਦਿਸ ਰਿਹਾ ਜੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਤੇ ਵੱਡੀ ਗਿਣਤੀ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ 14 ਜੁਲਾਈ 2022 ਨੂੰ ਇੱਕ ਵਫਦ ਲੈ ਕੇ ਤੇ ਮੰਗ ਪੱਤਰ ਲੈ ਕੇ ਜਥੇਦਾਰ Giani Harpreet Singh ਹੋਰਾਂ ਨੂੰ ਭਗਵੰਤ ਮਾਨ ਤੇ ਜਿਹੜੇ ਹੋਰ ਸੰਬੰਧਿਤ ਨੇ ਜਿਨ੍ਹਾਂ ਕਰਕੇ ਬੇਅਦਬੀ ਹੋਈ ਉਹਨਾਂ ਦੇ ਉੱਤੇ ਕਾਰਵਾਈ ਕਰਨ ਲਈ ਮੰਗ ਪੱਤਰ ਦਿੰਦੇ ਨੇ। ਤੇ ਤੁਸੀਂ ਆਹ ਸੁਣ ਕੇ ਹੈਰਾਨ ਹੋ ਜਾਓਗੇ ਕਿ Giani Harpreet Singh ਜੀ ਕੀ ਕਹਿੰਦੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਮੇਰੇ ਤੇ ਦੋਸ਼ ਲਾਇਆ, ਕਹਿੰਦੇ ਜੀ ਭਗਵੰਤ ਮਾਨ ਦਾ ਜਦੋਂ ਵਿਆਹ ਹੋਇਆ ਨਾ, ਉਹਦੇ ਘਰ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਲੈ ਕੇ ਗਏ ਬਾਬਾ ਬਲਵੀਰ ਸਿੰਘ, ਤੇ ਉੱਥੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ। ਮੈਨੂੰ ਕਿਹੜਾ ਕਿਸੇ ਨੇ ਦਰਖਾਸਤ ਦਿੱਤੀ ਹੈ? ਮੈਂ ਕਿਹੜਾ ਉਸ ਵਿਆਹ 'ਚ ਸ਼ਾਮਲ ਸੀ? ਮੈਨੂੰ ਕੀ ਪਤਾ? ਅੱਜ ਤੁਸੀਂ ਦੱਸਦੇ ਪਏ ਹੋ ਉੱਥੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ। ਉਹ ਵੀ ਮੇਰੇ ਤੇ ਦੋਸ਼ ਲਾਇਆ ਕਿ ਇਹਨਾਂ ਨੇ ਮੌਜੂਦਾ ਮੁੱਖ ਮੰਤਰੀ ਤੇ ਕੋਈ ਕਾਰਵਾਈ ਨਹੀਂ। ਕਾਰਵਾਈ ਕਾਹਦੀ ਕਰਨੀ ਸੀ? ਕੀ ਤੁਸੀਂ ਲਿਖ ਕੇ ਦਿੱਤਾ ਸੀ ਉਸ ਵੇਲੇ ਮੈਨੂੰ ਕਿ ਉੱਥੇ ਆਹ ਬੇਅਦਬੀ ਹੋਈ ਹੈ? ਮਤਲਬ ਇਸ ਤਰ੍ਹਾਂ ਦੀਆਂ ਹਾਸੋਹੀਣੀਆਂ ਜਿਹੜੀਆਂ ਗੱਲਾਂ ਜਿਹੜੀਆਂ ਨੇ ਉਹ ਉਸ ਰਿਪੋਰਟ ਦੇ ਵਿੱਚ।
ਇਹਨਾਂ ਦਾ ਮੇਰੇ ਨਾਲ ਕੋਈ ਵਾਹ ਵਾਸਤਾ ਹੀ ਨਹੀਂ।
ਹੁਣ ਤੁਸੀਂ ਦੱਸੋ ਕਿੱਥੇ ਜਾਈਏ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਤੁਹਾਨੂੰ ਦਰਖਾਸਤ ਦੇ ਰਿਹਾ ਆ, ਵੱਡੀ ਗਿਣਤੀ ਵਿੱਚ ਨਾਲ ਮੈਂਬਰ ਨੇ, ਕਿ ਭਗਵੰਤ ਮਾਨ ਨੇ ਤੇ ਹੋਰ ਸੰਬੰਧਿਤਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਹੈ ਤੇ ਕਰਵਾਈ ਹੈ, ਉਹਨਾਂ ਦੇ ਵਿਰੁੱਧ ਕਾਰਵਾਈ ਕਰੋ। ਤੇ ਮੰਗ ਪੱਤਰ ਵੀ ਤੁਹਾਨੂੰ ਦੇ ਕੇ ਗਏ ਆ, ਅਰਜੀ ਤੁਹਾਨੂੰ ਦੇ ਕੇ ਗਏ ਆ, ਦਰਖਾਸਤ ਤੁਹਾਨੂੰ ਦੇ ਕੇ ਗਏ ਆ, ਬੇਨਤੀ ਪੱਤਰ ਤੁਹਾਨੂੰ ਦੇ ਕੇ ਗਏ ਆ, ਤੇ ਉਹਦੇ ਬਾਵਜੂਦ ਵੀ ਤੁਸੀਂ ਕਹਿ ਦਿਓ ਕਿ ਮੈਨੂੰ ਤਾਂ ਪਤਾ ਹੀ ਨਹੀਂ, ਮੈਨੂੰ ਕਿਹੜੀ ਅਰਜੀ ਦਿੱਤੀ ਸੀ। ਇੱਕ ਹੁਣ ਆਹ ਵੀ ਸੁਣ ਲਓ, ਜਿਹ 'ਚ ਭਗਵੰਤ ਮਾਨ ਦੇ ਵਿਆਹ ਦੇ ਉੱਤੇ ਹੋਈ ਬੇਅਦਬੀ ਦਾ ਪ੍ਰਤੀਕਰਮ ਵੀਡੀਓ ਬਿਆਨ ਦੇ ਰਾਹੀਂ ਉਸ ਸਮੇਂ 14 ਜੁਲਾਈ 2022 ਨੂੰ giani harpreet singh ਹੋਰੀ ਦੇ ਰਹੇ ਨੇ ਖੁਦ, ਐਕਸ਼ਨ ਕੋਈ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਹੁਤ ਸਾਰੇ ਮੈਂਬਰ ਸਾਹਿਬਾਨ ਔਰ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅਕਾਲ ਤਖਤ ਸਾਹਿਬ ਤੇ ਆਏ। ਪਿਛਲੇ ਦਿਨੀ ਸੀਐਮ ਹਾਊਸ ਦੇ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਪਾਵਨ ਸਰੂਪ ਪਾਲਕੀ ਸਾਹਿਬ ਦੇ ਵਿੱਚ ਗਿਆ ਔਰ ਜਦੋਂ ਪਾਲਕੀ ਸਾਹਿਬ ਜਾ ਰਹੀ ਹੈ ਤੇ ਪਾਲਕੀ ਸਾਹਿਬ ਦੀ ਜਿਹੜੀ ਤਲਾਸ਼ੀ ਜਿਹੜੀ ਹੈ ਉਹ ਸਿਕਿਉਰਿਟੀ ਵਾਲੇ ਜਿਹੜੇ ਉੱਥੇ ਲੜਕੇ ਸੀ ਉਹਨਾਂ ਵੱਲੋਂ ਲਈ ਗਈ। ਇਹ ਮੰਦਭਾਗੀ ਗੱਲ ਹੈ, ਇਹ ਨਹੀਂ ਹੋਣੀ ਚਾਹੀਦੀ ਸੀ, ਕਿਉਂਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਡੇ ਸਰਵੋਪਰੀ ਇਸ਼ਟ ਨੇ। ਜਿੰਨਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਕਾਰ ਵੱਧ ਤੋਂ ਵੱਧ, ਵੱਧ ਤੋਂ ਵੱਧ ਸਿੱਖ ਕਰ ਸਕਦਾ, ਕਰਨਾ ਚਾਹੀਦਾ। ਤੇ ਪਾਲਕੀ ਸਾਹਿਬ ਵਾਲੀ ਗੱਡੀ ਦੀ ਜਿਹੜੀ ਹੈ ਉਹ ਤਲਾਸ਼ੀ ਲੈਣੀ ਇਹ ਕਿਸੇ ਢੰਗ ਦੇ ਨਾਲ ਵਾਜਬ ਨਹੀਂ ਹੈ। ਜਿਹੜੇ ਅਰੇਂਜਮੈਂਟ ਕਰ ਰਹੇ ਸੀ ਉਹਨਾਂ ਨੂੰ ਵੀ ਇਸ ਪਾਸੇ ਜਿਹੜਾ ਪਹਿਲੋਂ ਹੀ ਧਿਆਨ ਦੇਣ ਦੀ ਵੱਡੀ ਜ਼ਰੂਰਤ ਸੀ ਕਿ ਉਹ ਪਹਿਲੋਂ ਹੀ ਇਨਫੋਰਮ ਕਰਦੇ ਕਿ ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਆਉਣਾ ਤੇ ਕੋਈ ਰੁਕਾਵਟ ਜਿਹੜੀ ਹੈ ਰਸਤੇ ਦੇ ਵਿੱਚ ਨਹੀਂ ਹੋਣੀ ਚਾਹੀਦੀ। ਇਹ ਮੰਦਭਾਗੀ ਗੱਲ ਹੈ, ਇਹ ਨਹੀਂ ਹੋਣੀ ਚਾਹੀਦੀ ਸੀ। ਇਹ ਹਰ ਸਿੱਖ ਦਾ ਹੀ ਜਿਹੜਾ ਮਨ ਹੈ ਇਹੋ ਜਿਹੀਆਂ ਘਟਨਾਵਾਂ ਦੇ ਨਾਲ ਦੁਖਦਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ
giani harpreet singh ਨੂੰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਜਿਹੜੀ 7 ਜੁਲਾਈ 2022 ਨੂੰ ਭਗਵੰਤ ਮਾਨ ਜੀ ਦੀ ਦੂਜੀ ਸ਼ਾਦੀ ਦੇ ਮੌਕੇ ਤੇ ਮੁੱਖ ਮੰਤਰੀ ਨਿਵਾਸ ਤੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਤਲਾਸ਼ੀ ਲੈ ਕੇ ਨਿਰਾਦਰ ਕਰਕੇ ਕੀਤੀ ਗਈ ਸੀ, ਉਹਦੇ ਬਾਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜਾ ਆਪਣਾ ਮੰਗ ਪੱਤਰ ਵੀ ਦਿੰਦੀ ਹੈ ਤੇ ਉਸ ਦਿਨ ਦਾ ਵੀਡੀਓ ਬਿਆਨ ਵੀ ਸਾਹਮਣੇ ਆਉਂਦਾ ਆ। ਤੇ ਕੱਲ੍ਹ ਜਿਹੜਾ ਬੀਤੇ ਕੱਲ੍ਹ ਜਿਹੜਾ ਆ ਉਹ ਜਥੇਦਾਰ giani harpreet singh ਹੋਰੀ ਕਹਿੰਦੇ ਕਿ ਮੈਨੂੰ ਤਾਂ ਪਤਾ ਹੀ ਨਹੀਂ, ਮੈਨੂੰ ਕਿਹੜੀ ਦਰਖਾਸਤ ਦਿੱਤੀ ਸੀ।
ਕਿੰਨੀ ਤਰੀਕ ਦਾ ਸੀ ਵਿਆਹ?
7 ਜੁਲਾਈ 2022।
ਹੁਣ ਅਗਲੇ ਬੰਨੇ ਆ ਮੇਰੇ ਕੋਲੇ ਹਿੰਦੁਸਤਾਨ ਟਾਈਮਜ਼ ਦੀ ਖਬਰ ਹੈ। Punjab CM's wedding, Jathedar slam checking of van carrying Guru Granth Sahib. ਵੀ ਜਥੇਦਾਰ ਸਾਹਿਬ ਨੇ ਬੜਾ ਸਖਤ ਇਤਰਾਜ਼ ਪ੍ਰਗਟਾਇਆ ਕਿ ਗੁਰੂ ਗ੍ਰੰਥ ਸਾਹਿਬ ਜੀ ਨੂੰ ਜਿਹੜੀ ਵੈਨ ਲੈ ਕੇ ਜਾ ਰਹੀ ਸੀ, ਪਾਲਕੀ ਸਾਹਿਬ ਲੈ ਕੇ ਜਾ ਰਹੀ ਸੀ, ਉਹਦੀ ਜਿਹੜੀ ਹੈ ਬੇਅਦਬੀ ਕੀਤੀ ਗਈ ਆ, ਉਹਦੇ ਉੱਤੇ ਜਥੇਦਾਰ ਸਾਹਿਬ ਦਾ ਜਿਹੜਾ ਪ੍ਰਤੀਕਰਮ ਸੀਗਾ ਉਹਦੇ ਬਾਰੇ ਬਕਾਇਦਾ ਇਹਦੇ ਵਿੱਚ ਦਰਜ ਕੀਤਾ ਗਿਆ। ਹੁਣ ਇੱਕ ਹੋਰ ਝੂਠ, ਇੱਕ ਬੀਬੀ ਬਾਰੇ ਚਰਚੇ ਚੱਲਦੇ ਨੇ ਕਿ 2019 ਤੋਂ ਲੈ ਕੇ ਉਹ ਬੀਬੀ ਜਿਹੜੀ ਆ giani harpreet singh ਹੋਰਾਂ ਦੇ ਸੰਪਰਕ 'ਚ ਰਹੀ। ਉਹ ਬੀਬੀ ਦਮਦਮਾ ਸਾਹਿਬ ਇੱਕ ਕਾਲਜ ਸੀਗਾ, ਉੱਥੇ ਅਸਿਸਟੈਂਟ ਪ੍ਰੋਫੈਸਰ ਵੀ ਸੀ ਤੇ giani harpreet singh ਹੋਰਾਂ ਦੇ ਘਰੇ ਉਹਦਾ ਆਮ ਹੀ ਆਉਣ ਜਾਣ ਸੀ। ਤੇ giani harpreet singh ਹੋਰੀਂ 2019 ਚ ਵੀ ਤੇ ਉਸ ਤੋਂ ਬਾਅਦ ਵੀ ਉਹਨੂੰ ਬਹਿਰੀਨ ਲੈ ਕੇ ਜਾਂਦੇ ਰਹੇ ਤੇ ਦੱਸਦੇ ਕੀ ਰਹੇ ਕਿ ਮੇਰੀ ਪੀਏ ਆ। ਹੁਣ ਸੰਗਤ ਨੂੰ ਕੀ, ਸੰਗਤ ਦੇ ਸਾਹਮਣੇ ਤੇ ਹੋਣਾ ਕਿ ਸ਼ਾਇਦ ਪੀਏ ਹੀ ਆ। ਉਹ ਗੱਲਾਂ ਜਿਹੜੀਆਂ ਨੇ ਆਸਤਾ ਆਸਤਾ ਨੰਗੀਆਂ ਹੋਈਆਂ, ਇੱਥੋਂ ਤੱਕ ਕਿ ਬਹਿਰੀਨ ਦੇ ਕੁਝ ਗੁਰਮੁਖਾਂ ਨੇ, ਕੁਝ ਬੀਬੀਆਂ ਨੇ, ਜਦੋਂ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਪਿੱਛੇ ਜੇ ਬਹਿਰੀਨ ਗਏ ਹੈ, ਇਹ ਬਹਿਰੀਨ ਵਾਲਿਆਂ ਦੇ ਦੱਸਣ ਮੁਤਾਬਕ ਹੈ, ਕਿੰਨੀ ਕੁ ਗੱਲ ਸਹੀ ਹੈ, ਮੈਨੂੰ ਖੁਦ ਉਹਨਾਂ ਫੋਨ ਤੇ ਦੱਸਿਆ ਕਿ ਅਸੀਂ ਗਿਆਨੀ ਰਘਬੀਰ ਸਿੰਘ ਜੀ ਨੂੰ ਪੁੱਛਿਆ ਕਿ ਜਿਹੜੇ ਸਿੰਘ ਸਾਹਿਬਾਨ ਹੁੰਦੇ ਨੇ, ਜਿਸ ਤਰ੍ਹਾਂ giani harpreet singh ਹੈ, ਉਹਨਾਂ ਨੇ ਪੀਏ ਜਿਹੜੀ ਇੱਕ ਬੀਬੀ ਰੱਖੀ ਹੈ, ਕਿ ਪੀਏ ਬੀਬੀ ਰੱਖੀ ਜਾ ਸਕਦੀ? ਉਹਨਾਂ ਦੇ ਮੁਤਾਬਕ ਹੈ ਕਿ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਕਿਹਾ ਕਿ ਨਹੀਂ, ਸਿੰਘ ਸਾਹਿਬਾਨ ਦੇ ਨਾਲ ਕੋਈ ਬੀਬੀ ਨਹੀਂ ਹੁੰਦੀ, ਕੋਈ ਪੀਏ ਨਹੀਂ ਹੁੰਦੀ। ਤੇ ਹੁਣ ਉਸ ਬੀਬੀ ਨੂੰ ਲੈ ਕੇ ਜਿਹੜੀ ਚਰਚਾ ਚੱਲੀ, ਜਿਹੜੇ ਪ੍ਰਗਟਾਵੇ ਹੋਏ, ਤੇ 2019 ਤੋਂ ਇਹਨਾਂ ਦਾ ਸੰਪਰਕ ਸੀਗੀ, ਤੇ ਜੋ ਪਤਾ ਲੱਗਾ ਕਿ ਉਹਨੂੰ ਲੈ ਕੇ ਜਿਹੜਾ ਆ ਵਿਦੇਸ਼ਾਂ 'ਚ ਜਾਂਦੇ ਰਹੇ। ਨੌਜਵਾਨ ਬੀਬੀ ਹੈ, 2019 'ਚ ਵਿਆਹ ਹੋਇਆ ਤੇ ਤੁਸੀਂ ਆਪ ਹੀ ਹਿਸਾਬ ਲਾ ਲਓ ਕਿੰਨੀ ਕੁ ਉਮਰ ਹੋਊਗੀ। ਹੁਣ ਉਹਦੇ ਬਾਰੇ ਜਥੇਦਾਰ ਹੋਰੀਂ ਕੀ ਕਹਿੰਦੇ ਐ, ਇੱਕ ਫੋਟੋ ਹੈ ਬੀਬੀ ਜੀ ਦੀ, ਇਹਦੇ ਵਿੱਚ ਪੀਲਾ ਸੂਟ ਪਾਇਆ ਆ ਬੀਬੀ ਜੀ ਨੇ।
ਤੇ ਇਹ Giani Harpreet Singh ਹੋਰਾਂ ਦੇ ਨਾਲ ਬਿਲਕੁਲ ਖੜੋਤੀ ਹੈ। ਤੇ 18 ਦਸੰਬਰ 2024 ਨੂੰ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਬੋਲਦਿਆਂ ਹੋਇਆਂ, ਸ਼ਾਇਦ ਪ੍ਰੈਸ ਨੂੰ ਸੰਬੋਧਨ ਕਰ ਰਹੇ ਸੀ, ਉੱਥੇ ਝੂਠ ਕੀ ਬੋਲਦੇ ਆ ਕਿ ਇੱਕ ਫੋਟੋ ਜਿਹੜੀ ਹੈ ਵਾਇਰਲ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਇੱਕ ਬੀਬੀ ਨੂੰ ਮੇਰੇ ਨਾਲ ਖੜਿਆ ਦਿਖਾਇਆ ਗਿਆ, ਉਹ ਫੋਟੋ ਐਡਿਟ ਕੀਤੀ ਗਈ ਹੈ। ਲੈ Giani Harpreet Singh ਜੀ, ਸਭ ਕੁਝ ਛੱਡ ਦੇ, ਸੱਚੇ ਦੀਆਂ, ਖੱਬੇ ਦੀਆਂ, ਢਾਕੇ ਦੀਆਂ, ਬੰਗਾਲੇ ਦੀਆਂ, ਤੂੰ ਇਸੇ ਗਲਤੀ ਆ ਜਾ ਜੇ ਸਾਬਤ ਕਰ ਦੇ ਕਿ ਉਹ ਫੋਟੋ ਐਡਿਟ ਹੈ। ਆਹ ਦੇਖੋ ਕਿ ਜਦੋਂ ਇਹ ਕਹਿੰਦੇ ਸੀ ਕਿ ਇਹ ਜਿਹੜੀ ਫੋਟੋ ਹੈ ਇਹ ਐਡਿਟ ਕੀਤੀ ਹੋਈ ਹੈ, ਤੇ ਐਡਿਟ ਵਾਲੀ ਨਹੀਂ ਤੇਰੀ ਆਈ ਵਿੱਚ ਹੈ ਨਹੀਂ ਗੀ। ਅੱਛਾ, ਉਹ ਨਹੀਂ ਆਈ, ਇਹ ਹੈਗੀ ਸੀ, ਹੈਗੀ ਸੀ। ਉਹ ਫੋਟੋ ਜਿਹੜੀ ਆ ਇਹਨਾਂ ਨੇ ਕਿਹਾ ਸੀਗਾ ਐਡਿਟ ਹੈ, ਤੇ ਆ ਲਓ ਜੀ, ਆਹ ਫੋਟੋ ਵੀ ਹੈ ਤੇ ਆਹ ਉਹਦੀ ਵੀਡੀਓ ਬਣਾਈ ਹੋਈ ਹੈ ਜਦੋਂ ਇਹ ਕਹਿੰਦੇ ਆ ਕਿ ਫੋਟੋ ਐਡਿਟ ਕੀਤੀ ਹੋਈ ਹੈ।
ਫਲਾਈਟ ਇੱਕੋ ਸੀ, ਲੇਕਿਨ ਮੈਂ ਬਿਜ਼ਨਸ ਸੀ, ਉਹ ਇਕਨੋਮਿਕ ਸੀ। ਮੈਂ ਬਹਿਰੀਨ ਦੀ ਸੰਗਤ ਨੂੰ ਇਹ ਕਹਾਂਗਾ
ਇਹ ਕਹਿੰਦੇ ਆ ਕਿ ਮੈਂ ਬਿਜ਼ਨਸ ਕਲਾਸ ਸੀਗਾ ਤੇ ਉਹ ਇਕਨੋਮੀ ਕਲਾਸ ਸੀਗੀ। ਤੇ ਮੈਂ ਇਹ ਵੀ ਦੱਸਦਾ ਕਿ ਟਿਕਟਾਂ ਦੋ ਆਈਆਂ ਸੀ ਪਹਿਲੋਂ ਪ੍ਰਬੰਧਕਾਂ ਵੱਲੋਂ, ਇੱਕ ਬਿਜ਼ਨਸ ਕਲਾਸ ਦੀ ਜਥੇਦਾਰ ਹੋਰਾਂ ਦੀ ਤੇ ਬੀਬੀ ਦੀ ਇਕਨੋਮੀ ਦੀ ਸੀ। ਤੇ ਜਥੇਦਾਰ ਸਾਹਿਬ ਹੋਰਾਂ ਟਿਕਟ ਵਾਪਸ ਕੀਤੀ, ਕਹਿੰਦੇ ਨਹੀਂ ਬੀਬੀ ਦੀ ਵੀ ਬਿਜ਼ਨਸ ਦੀ ਕਰਾਓ, ਫਿਰ ਬਿਜ਼ਨਸ ਵਾਲੀ 'ਚ ਹੀ ਲੈ ਕੇ ਗਏ।
ਉਹ ਸਾਰਾ ਸਪਸ਼ਟ ਕਰ ਕਿ ਅਸੀਂ ਇਕੱਠੇ ਰਹੇ ਸੀ। ਇਹ ਬਹਿਰੀਨ ਦੀ ਸੰਗਤ ਭਲੀ ਭਾਂਤ ਜਾਣਦੀ ਹੈ ਉਹ ਕਿੱਥੇ ਸੀ, ਮੈਂ ਕਿੱਥੇ ਸੀ। ਉਸ ਲੜਕੀ ਦੇ ਨਾਲ ਮੇਰੀਆਂ ਤਸਵੀਰਾਂ ਜਿਹੜੀਆਂ ਐਡਿਟ ਕੀਤੀਆਂ ਗਈਆਂ। ਫਿਰ ਵੀ ਜਦੋਂ ਸਬਰ ਨਹੀਂ ਹੋਇਆ ਤੇ ਮੇਰੇ ਨਾਮ ਦਾ ਜਾਅਲੀ ਪੇਜ ਬਣਾਇਆ ਗਿਆ।
ਆ ਹੁਣ ਤੁਸੀਂ ਦੱਸ ਦਿਓ ਕਿ ਇਹ ਫੋਟੋ ਐਡਿਟ ਕੀਤੀ ਗਈ ਹੈ, ਇਹ ਵੀ ਝੂਠ। ਹੁਣ ਅਗਲੇ ਬੰਨੇ ਕੀ ਕਹਿੰਦੇ ਆ, ਕੱਲ੍ਹ ਕੀ ਕਿਹਾ ਇਹਨਾਂ ਨੇ ਕਿ ਕਹਿੰਦੇ ਵੀ ਜਿਹੜੀ ਕਮੇਟੀ ਨੇ ਰਿਪੋਰਟ ਦਿੱਤੀ ਹੈ ਤੇ ਬਹਿਰੀਨ ਦੀ ਸੰਗਤ ਨੂੰ ਤੇ ਪੁੱਛ ਲੈਂਦੇ। ਤੇ ਬਹਿਰੀਨ ਦੀ ਸੰਗਤ ਨੇ ਇਹ ਮਹੀਨਾ ਪਹਿਲਾਂ ਇੱਕ ਅਰਜੀ ਲਿਖ ਕੇ ਘੱਲੀ ਸੀ ਸ਼੍ਰੋਮਣੀ ਕਮੇਟੀ ਨੂੰ ਤੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ, ਜਿਹੜੀ ਕਿ ਨੱਪ ਦਿੱਤੀ ਗਈ। ਚਲ ਮੈਂ ਮੰਨ ਲਿਆ ਸ਼੍ਰੋਮਣੀ ਕਮੇਟੀ ਤੇ ਨੱਪ ਲੂਗੀ, ਦੂਜੇ ਬੰਨੇ ਤੇ ਤੁਹਾਡੇ ਹਮਾਇਤੀ ਹੈ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਰੀ, ਉਹਨਾਂ ਵੀ ਨੱਪ ਲਈ ਹੈ, ਉਹ ਵੀ ਝੂਠ, ਕੋਈ ਚਿੱਠੀ ਨਹੀਂ। ਬਹਿਰੀਨ ਦੀ ਸੰਗਤ ਕੂਕ ਕੂਕ ਕੇ ਕਹਿੰਦੀ ਹੈ ਇਹ ਬੀਬੀ ਨੂੰ ਨਾਲ ਲਈ ਫਿਰਦੇ ਰਹੇ ਆ। ਤੇ ਆਹ ਵੇਖੋ ਜਿਹੜਾ ਕੱਲ੍ਹ ਝੂਠ ਬੋਲਿਆ ਕਿ ਬਹਿਰੀਨ ਦੀ ਸੰਗਤ ਨੇ ਇੱਕ ਮਹੀਨਾ ਪਹਿਲਾਂ ਚਿੱਠੀ ਲਿਖੀ ਸੀ, ਜੇ ਲਿਖੀ ਸੀ ਤਾਂ ਪ੍ਰਗਟ ਕਰ ਦੇਣੀ ਸੀ, ਇੱਕ ਕਾਪੀ ਤੁਹਾਡੇ ਕੋਲੇ ਵੀ ਹੋਣੀ ਹੈ।
ਪ੍ਰਬੰਧਕਾਂ ਨੂੰ ਤਾਂ ਪੁੱਛ ਲਓ, ਉੱਥੇ ਜਿਹੜੇ ਗੁਰਦੁਆਰੇ 6 ਗੁਰਦੁਆਰੇ ਸਾਹਿਬਾਨ ਦੇ ਵਿੱਚ ਸਮਾਗਮ ਹੋਇਆ ਔਰ ਗੁਰਦੁਆਰੇ ਸਾਹਿਬਾਨ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਇੱਕ ਚਿੱਠੀ ਲਿਖੀ ਮਹੀਨਾ ਪਹਿਲਾਂ ਕਿ ਅਸੀਂ ਗਵਾਹ ਹਾਂ, ਇੱਥੇ giani harpreet singh ਆਏ ਹੈ, ਸਾਡੇ ਹੀ ਕਿਸੇ ਮੈਂਬਰ ਦੀ ਸਿਫਾਰਿਸ਼ ਦੇ ਉੱਤੇ ਇੱਕ ਪ੍ਰਚਾਰਕ ਬੀਬੀ ਨੂੰ ਸੱਦਿਆ ਗਿਆ, ਉਹਦੀ ਰਿਹਾਇਸ਼ ਵੱਖਰੀ ਹੈ, ਸਾਡੀ ਵੱਖਰੀ ਹੈ, ਆਏ ਇੱਕੋ ਫਲੈਟ ਤੇ ਜ਼ਰੂਰ ਹੈ।
ਠੀਕ ਹੈ ਜੀ। ਹੁਣ ਉਹ ਚਿੱਠੀ ਦਿਖਾ ਦੇਣ ਜਿਹੜੀ ਮਹੀਨਾ ਪਹਿਲਾਂ ਲਿਖੀ ਸੀ, ਉਹ ਵੀ ਝੂਠ ਵੀ ਚੱਲਣ ਦਿਓ। ਹੁਣ ਆਪਾਂ ਅੱਗੇ ਵੀ ਗੱਲ ਕੀਤੀ ਸੀ ਵੀ ਇਹ ਕਹਿੰਦੇ ਕਿ ਮੈਂ ਪੰਜਾਂ ਪਿਆਰਿਆਂ ਦੇ ਸਾਹਮਣੇ ਪੇਸ਼ ਹੋਇਆ। ਹੁਣ ਪਤਾ ਨਹੀਂ ਉਹ ਕਿਹੜੇ ਪੰਜ ਪਿਆਰੇ ਸੀ ਜਿਨ੍ਹਾਂ ਸਾਹਮਣੇ ਪੇਸ਼ ਹੋਇਆ। ਆਹ ਪੰਜਾਂ ਪਿਆਰਿਆਂ ਨੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਆ, ਜਿਨ੍ਹਾਂ ਨੇ ਲਿਖ ਕੇ ਕਮੇਟੀ ਨੂੰ ਦਿੱਤਾ ਆ ਕਿ ਸਾਨੂੰ ਜਿਹੜਾ ਆ ਕੋਈ ਚਿੱਤ ਚੇਤਾ ਨਹੀਂ ਸੀ ਤੇ ਜਥੇਦਾਰ ਸਾਹਿਬ ਨੇ ਆਪਦੇ ਨਿਵਾਸ ਤੇ ਬੁਲਾਇਆ। ਸਾਡੇ ਵੱਲੋਂ ਬੁਲਾਉਣ ਦਾ ਕਾਰਨ ਪੁੱਛਣ ਤੇ ਸਾਨੂੰ ਨਹੀਂ ਦੱਸਿਆ ਗਿਆ ਤੇ ਕਹਿੰਦੇ ਤਖਤ ਸਾਹਿਬ ਤੇ ਜਾਣਾ ਹੈ। ਤਖਤ ਸਾਹਿਬ ਤੇ ਗਏ, ਅਸੀਂ ਬੈਠ ਗਏ ਤੇ giani harpreet singh ਹੋਰਾਂ ਨੇ ਚੱਲਦੇ ਕੀਰਤਨ ਦਾ ਜਿਹੜਾ ਲਗਾਤਾਰ ਚੱਲ ਰਿਹਾ ਸੀ, ਉਹਦਾ ਚੱਲਦਾ ਸ਼ਬਦ ਸਮਾਪਤ ਹੋਣ ਤੇ ਦੂਜਾ ਸ਼ਬਦ ਸਟਾਰਟ ਹੁੰਦਾ ਤੇ ਮਾਈਕ ਫੜ ਕੇ ਨਿੱਜੀ ਭਾਸ਼ਣ ਦੇਣਾ ਸ਼ੁਰੂ ਕਰ ਦਿੱਤਾ ਤੇ ਇਸ਼ਾਰੇ ਦੇ ਨਾਲ ਸਾਨੂੰ ਖੜਾ ਕਰ ਲਿਆ। ਉਹ ਕਹਿੰਦੇ ਆ ਕਿ ਇਹ ਉਚਿਤ ਨਹੀਂ, ਇਹ ਮਰਿਆਦਾ ਭੰਗ ਆ। ਤੇ ਜਥੇਦਾਰ ਸਾਹਿਬ, ਸਿੰਘ ਸਾਹਿਬਾਨ, ਤੁਸੀਂ ਪੰਜ ਪਿਆਰਿਆਂ ਦੇ ਪੇਸ਼ ਥੋੜੀ ਹੋਏ ਜੇ। ਪੰਜ ਪਿਆਰਿਆਂ ਨੂੰ ਹੁਕਮ ਕਰਕੇ ਤੁਸਾਂ ਆਪਣੇ ਸਾਹਮਣੇ ਖੜਿਆਂ ਕੀਤਾ ਆ।